ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਜਿਹੜਾ ਲੈ ਕੇ ਆ ਰਹੇ ਹਾਂ ਬਾਬਾ ਸੈਨ ਭਗਤ, ਧੰਨ ਧੰਨ ਬਾਬਾ ਸੈਨ ਭਗਤ ਜੀ, ਜਿਨ੍ਹਾਂ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਬਾਣੀ ਦਰਜ ਵਾ ਤੇ ਇਹ ਆਪਣੇ ਸੈਨ ਨਾਈ ਜਾਤ ਤੋਂ ਸਨ।
ਹੁਣ ਸਰਵ ਸਿੰਘ ਮੁੱਲਾਪੁਰ ਵਾਲੇ
ਤੇ ਅੱਜ ਹੈਗਾ ਬਾਬਾ ਜੀ ਦਾ ਜਨਮ ਦਿਨ ਤੇ ਅਸੀਂ ਸੋਚਿਆ ਕਿ ਅੱਜ ਆਪਾਂ ਨਾਲੇ ਬਾਬਾ ਜੀ ਦਾ ਗੁਰਦੁਆਰੇ ਉੱਥੇ ਜਾ ਕੇ ਵਲੌਗ ਬਣਾ ਕੇ ਲੈ ਕੇ ਆਈਏ ਤੇ ਨਾਲੇ ਮੱਥਾ ਟੇਕ ਕੇ ਆਈਏ ਤੇ ਨਾਲੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਤਕਰੀਬਨ ਹੈਗਾ ਆ, ਇਹ ਆਪਣੇ ਪੰਜਾਬ ਵਿੱਚ ਆ ਜੀ, ਡਿਸਟ੍ਰਿਕਟ ਜਲੰਧਰ ਵਿੱਚ, ਤਹਿਸੀਲ ਫਿਲੌਰ। ਫਿਲੌਰ ਤੋਂ ਤਕਰੀਬਨ ਹੈਗਾ ਇਹ 15 ਕੁ ਕਿਲੋਮੀਟਰ ਤੇ ਅਸੀਂ ਤੁਹਾਨੂੰ ਉੱਥੇ ਲੈ ਕੇ ਜਾ ਰਹੇ ਹਾਂ।
ਅਮਰੀਕ ਸਿੰਘ ਮੁਕਤਸਰ, ਅਮਰੀਕ ਸਿੰਘ ਗੁਪਤਦਾਨ ਮੁਕਤਸਰ, ਉਹ ਵੀ ਆਣ ਕੇ
ਕਾਫੀ ਭੀੜ ਆ ਅੱਜ, ਪਰ ਇੱਥੇ ਜਿਹੜਾ ਮੇਲਾ ਦੀਵਾਲੀ ਤੋਂ ਤੀਜੇ ਦਿਨ ਟਿੱਕਾ ਭਾਈ ਦੂਜ ਤੇ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ।
ਪ੍ਰਚਾਰ ਕਾਊਂਟਰ ਤੋਂ ਲੈ ਕੇ
ਤੇ ਅੱਜ ਹੈਗਾ ਬਾਬਾ ਜੀ ਦਾ ਜਨਮ ਦਿਨ।
ਗੁਰੂ ਘਰ ਲੱਗੇ ਕਰ ਲੈਣ। ਇੱਧਰ ਹੁਣ ਕੈਲੰਡਰ ਦੇਣੇ ਹਨ ਜਿਹੜੇ ਨਵੇਂ ਸਾਲ ਦੇ ਆਏ ਹਨ। ਕਰਦੇ ਹਨ। ਨਾਲ ਸੰਗਤ ਨੂੰ ਬੇਨਤੀ ਹੈ, ਜਿਹੜੇ ਜਿਨ੍ਹਾਂ ਜਿਨ੍ਹਾਂ ਨੇ ਨਾਂ ਲਿਆ ਉਹੀ ਆਉਣ ਇੱਥੇ, ਆਪਣੇ ਫੋਟੋ ਰਿਸੀਵ ਕਰਨੀ ਹੈ, ਜਿਨ੍ਹਾਂ ਜਿਨ੍ਹਾਂ ਦੇ ਨਾਂ ਲੈਣੇ ਆ।
ਤੁਸੀਂ ਦੇਖ ਰਹੇ ਆ ਬੜਾ ਰਸ਼ ਆ ਤੇ ਚਾਹ ਦਾ ਵੀ ਲੰਗਰ ਚੱਲ ਰਿਹਾ, ਚਾਹ ਤੇ ਕੌਫੀ ਦਾ ਵੀ। ਆਹ ਖਿੜੀ ਖਿੜੀ ਧੁੱਪ ਸੀ ਤੇ ਦੁਕਾਨਾਂ ਲੱਗੀਆਂ ਹੋਈਆਂ, ਦੇਖ ਸਕਦੇ ਤੁਸੀਂ। ਤੇ ਆ ਬਾਬਾ ਜੀ ਦੇ ਜਨਮ ਸਥਾਨ ਤੇ ਪਾਰਕ ਬਹੁਤ ਵਧੀਆ ਬਣਿਆ ਹੋਇਆ, ਤੁਸੀਂ ਦੇਖ ਸਕਦੇ ਆ। ਬਹੁਤ ਹੀ ਸ਼ਾਨਦਾਰ ਇੱਕ ਸੀਨਰੀ ਬਣੀ ਹੋਈ ਆ। ਦੇਖ ਕੇ ਬੰਦੇ ਦਾ ਜਿਹੜਾ ਮਨ ਆ ਆਨੰਦਮਈ ਹੋ ਜਾਂਦਾ ਹੈ। ਤੇ ਲੋਕੀ ਆ ਦੇਖੋ ਧੁੱਪ ਸੇਕ ਰਹੇ ਆ। ਆਹ ਜੋੜਾ ਘਰ ਆ ਇੱਥੇ। ਜਦੋਂ ਮੇਲਾ ਲੱਗਦਾ ਬੜੀ ਧੂਮ ਧਾਮ ਨਾਲ ਤਾਂ ਇੱਥੇ ਕਾਫੀ ਰਸ਼ ਹੁੰਦਾ, ਤਾਂ ਇੱਥੇ ਵੀ ਜੋੜੇ ਘਰ ਜਮ੍ਹਾਂ ਕਰਾਏ ਜਾਂਦੇ ਆ। ਆਹ ਦੇਗ ਪਰਚੀ ਆ। ਲੈ ਆਓ। ਆ ਬਾਬਾ ਜੀ ਦੇ ਦਰਬਾਰ ਤੇ ਆਪਾਂ ਜਾ ਰਹੇ ਹਾਂ ਅੱਗੇ ਦਰਸ਼ਨ ਕਰਨ ਲਈ ਬਾਬਾ ਸੈਨ ਭਗਤ ਦੇ।
ਸਭ ਸੰਗਤਾਂ ਜਿਹੜੀਆਂ ਦਰਸ਼ਨ ਕਰਕੇ ਆਈਆਂ ਬਾਬਾ ਜੀ ਦਾ, ਔਰ ਦੇਖ ਕੇ ਬੰਦੇ ਦਾ ਜਿਹੜਾ ਮਨ ਬਹੁਤ ਖੁਸ਼ ਹੋ ਜਾਂਦਾ ਹੈ। ਆ ਪੁਰਾਤਨ ਖੂਹ ਆ ਜੀ ਬਾਬਾ ਸੈਨ ਭਗਤ ਜੀ ਦੇ ਟਾਈਮ ਦਾ। ਇਹ ਆਪਾਂ ਤੁਹਾਨੂੰ ਅੰਦਰ ਜਾ ਕੇ ਵੀ ਦਿਖਾਵਾਂਗੇ, ਥੋੜਾ ਵੇਟ ਕਰੋ। ਇਸ ਵੇਲੇ ਹੁਣ ਖਾਲੀ ਆ, ਤੇ ਜਦੋਂ ਬਾਬੇ ਸੈਨ ਭਗਤ ਦੇ ਟਿੱਕਾ ਭਾਈ ਦੂਜ ਤੇ ਮੇਲਾ ਹੁੰਦਾ ਤਾਂ ਇਹ ਲਾਈਨਾਂ ਵਿੱਚ ਲੋਕ ਕਤਾਰ ਲਾ ਕੇ ਖੜ੍ਹਦੇ ਆ ਲਾਈਨਾਂ ਵਿੱਚ। ਤੇ ਹੁਣ ਆਪਾਂ ਬਾਬਾ ਜੀ ਦੇ ਬਿਲਕੁਲ ਲਾਗੇ ਪਹੁੰਚ ਗਏ ਹਾਂ। ਧੰਨ ਧੰਨ ਬਾਬਾ ਸੈਨ ਭਗਤ ਜੀ। ਆ ਮਹਾਰਾਜ ਦੀ ਬੀੜ ਵੀ ਆ ਗੁਰੂ ਗ੍ਰੰਥ ਸਾਹਿਬ ਜੀ। ਇੱਥੇ ਕੀਰਤਨ ਦਰਬਾਰ ਜਿਹੜਾ ਸਜਾਏ ਜਾਂਦੇ ਆ।
ਆ ਬਾਬਾ ਜੀ ਸੈਨ ਭਗਤ ਜੀ ਟਾਈਮ ਦਾ ਆ, ਤੁਹਾਨੂੰ ਖੂਹ ਦਿਖਾ ਰਹੇ ਆ, ਦੇਖ ਸਕਦੇ ਹੋ ਤੁਸੀਂ। ਇਹ ਪੁਰਾਤਨ ਸਮੇਂ ਦਾ ਹੈ ਜੀ। ਧੰਨ ਧੰਨ ਬਾਬਾ ਸੈਨ ਭਗਤ ਜੀ। ਇੱਥੇ ਬਾਬਾ ਜੀ ਦਾ ਲੰਗਰ ਹਾਲ ਆ।
ਭੀੜ ਤਾਂ ਘੱਟ ਲੱਗਦੀ ਆ।
ਲੰਗਰ ਚੱਲ ਰਿਹਾ, ਸੰਗਤਾਂ ਲੰਗਰ ਛਕ ਰਹੀਆਂ। ਤੁਸੀਂ ਦੇਖਦੇ ਕਾਫੀ ਭੀੜ ਆ, ਲੰਗਰ ਖਾ ਰਹੇ ਲੋਕ, ਲੰਗਰ ਲੋਕੀ ਛਕ ਰਹੇ। ਆਹ ਬਹੁਤ ਸ਼ਾਨਦਾਰ ਚੀਜ਼ ਬਣੀ। ਉਹਦੇ ਬਾਬਾ ਜੀ ਦੀ ਦੇਖੋ ਕਿੰਨੀ ਸ਼ਾਨਦਾਰ ਚੀਜ਼ ਬਣੀ ਹੋਈ ਆ, ਤੁਸੀਂ ਦੇਖ ਸਕਦੇ ਆ। ਅੱਜ ਥੋੜ੍ਹੀ ਭੀੜ ਘੱਟ ਵਾ, ਕਿਉਂਕਿ ਅੱਜ ਬਾਬਾ ਜੀ ਦਾ ਹੈਗਾ ਜਨਮ ਦਿਨ। ਟਿੱਕਾ ਭਾਈ ਦੂਜ ਇੱਥੇ ਇੰਨਾ ਰਸ਼ ਹੁੰਦਾ, ਤਿਲ ਸਿੱਟਣ ਲਈ ਜਗ੍ਹਾ ਵੀ ਨਹੀਂ ਹੁੰਦੀ ਹੈਗੀ। ਤੇ ਆਹ ਤੁਸੀਂ ਦੇਖ ਸਕਦੇ ਆ ਸਰੋਵਰ, ਆਹ ਹੈਗਾ ਬੀਬੀਆਂ ਦਾ। ਤੇ ਇੱਥੇ ਕਾਫੀ ਵੱਡਾ ਸਰੋਵਰ ਆ, ਤੁਸੀਂ ਦੇਖ ਸਕਦੇ ਆ। ਦ੍ਰਿਸ਼ ਬਹੁਤ ਵਧੀਆ ਲੱਗਦਾ ਆ, ਦੇਖ ਕੇ ਮਨ ਜਿਹੜਾ ਬੰਦੇ ਦਾ ਬਹੁਤ ਖੁਸ਼ ਹੁੰਦਾ। ਆ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ, ਦੇਖੋ ਬੈਕ ਸਾਈਡ ਗੁਰਦੁਆਰੇ ਦੀ।
ਆ ਹੈਗੀ ਸਰਾਂ। ਇਹ ਜਦੋਂ ਮੇਲਾ ਭਾਈ ਦੂਜ ਨੂੰ ਹੁੰਦਾ ਤੇ ਇੱਥੇ ਲੋਕੀ ਜਿਹੜਾ ਫਿਰ ਆਪਣਾ ਰਹਿੰਦੇ ਆਣ ਕੇ ਰਾਤਾਂ ਨੂੰ, ਇੱਕ ਇੱਕ ਦੋ ਦੋ ਦਿਨ ਪਹਿਲਾਂ ਆ ਜਾਂਦੇ ਆ ਤੇ 5-7 ਦਿਨ ਬੜਾ ਧੂਮ ਧਾਮ ਨਾਲ ਮੇਲਾ ਚੱਲਦਾ ਇੱਥੇ। ਕਿਉਂਕਿ ਮੈਨੂੰ ਇਹ ਸੀ ਕਿ ਮੈਂ ਟਿੱਕਾ ਭਾਈ ਦੂਜ ਤੇ ਆਪਣੇ ਬਾਬਾ ਜੀ ਦਾ ਬਲੌਗ ਬਣਾਉਣਾ ਸੀ, ਪਰ ਉਸ ਟਾਈਮ ਕਿਸੇ ਕਾਰਨ ਕਰਕੇ ਮੇਰੇ ਤੋਂ ਆ ਨਹੀਂ ਮੈਂ ਸਕਿਆ। ਤੇ ਅੱਜ ਹੁਣ ਮੈਂ ਜਿਹੜਾ ਆ ਬਾਬਾ ਜੀ ਦਾ ਤੁਹਾਨੂੰ ਦਿਖਾ ਰਿਹਾ, ਤੁਸੀਂ ਦੇਖ ਸਕਦੇ ਆ।